ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਮੱਕੀ ਲਗਭਗ ਆਪਣੇ ਸਾਰੇ ਕਿਸਾਨ ਭਰਾਵਾਂ ਨੇ ਬੀਜੀ ਆ। ਐਤਕੀ ਆਪਾਂ ਮੱਕੀ ਲਾਈ ਤੇ 2-3 ਤਜਰਬੇ ਨਵੇਂ ਹੰਢਾਏ ਆ ਇਹਦੇ ਵਿੱਚ, ਤੇ ਨਵੇਂ ਤਜਰਬੇ ਤੁਹਾਨੂੰ ਸਾਰੇ ਤੁਹਾਡੇ ਨਾਲ ਸਾਂਝੇ ਵੀ ਕਰੂੰਗਾ। ਜੇ ਤੁਸੀਂ ਆਪਦੇ ਖੇਤ 'ਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਦੇ ਰਿਸਕ 'ਤੇ ਕਰ ਲਿਓ। ਵੀਡੀਓ ਪੂਰੀ ਵਧੀਆ, ਪੂਰੀ ਚੰਗੀ ਤਰ੍ਹਾਂ ਗੱਲ ਸਮਝਾਵਾਂਗੇ ਤੇ ਸਾਰੀ ਦੇਖ ਲਿਓ, ਤੇ ਜੇ ਚੰਗੀ ਲੱਗੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ। ਤੇ ਬਾਈ 30 33 ਬੀਜ ਬੀਜੇ ਆਪਾਂ ਘੱਟੋ ਘੱਟ 6-7 ਕਿੱਲੇ, ਤੇ 6 ਕਿੱਲੇ ਵਾਹਣ ਮੰਨੋ ਵੀ 6 ਕਿੱਲੇ 30 33 ਬੀਜ ਬੀਜੇ। 3 ਕਿੱਲਿਆਂ 'ਚ ਤਾਂ ਆਪਾਂ ਸਿੰਜੈਂਟਾ ਦੀ ਦਵਾਈ ਲਾਈ ਆ, ਜਿਹੜੀ ਉਹ ਬੀਜ ਨੂੰ ਲਾ ਕੇ ਵੀ ਸੁੰਡੀ ਪੈਣ ਨਹੀਂ ਦਿੰਦੀ 20 ਦਿਨ, ਉਹ ਲਾ ਕੇ ਬੀਜੀ ਆ। ਤੇ 3 ਕਿੱਲਿਆਂ 'ਚ ਆਪਾਂ ਪਾਈ ਆ ਰੀਜੈਂਟ, ਜਿਹੜੀ ਝੋਨੇ ਦੇ ਵਿੱਚ ਪਾਉਂਦੇ ਹੁੰਦੇ ਸੀਗੇ, ਤੇ ਪਾ ਕੇ ਤੇ ਉਹ ਲਾ ਕੇ ਬੀਜਤੀ। ਤੇ ਬੀਜ ਕੇ ਆਪਾਂ ਇਹ ਤੋਂ ਬਾਅਦ 'ਚ 1.5 ਕਨਾਲ ਕੋਈ ਦਵਾਈ ਨਹੀਂ ਲਾਈ ਉਹਦੇ ਉੱਤੇ, ਵੀ ਕੋਈ ਦਵਾਈ ਨਹੀਂ ਲਾਈ, ਕੁਛ ਨਹੀਂ ਕਰਿਆ, ਉਹ ਆਈਂ ਬੀਜੀ ਆ ਬਿਨਾਂ ਦਵਾਈ ਤੋਂ, ਬਿਨਾਂ ਰੀਜੈਂਟ ਤੋਂ ਕੁਛ ਵੀ। ਤੇ DAP ਪਾਏ ਆਪਾਂ 2 ਗੱਟੇ ਕਿੱਲੇ ਦੇ। ਤੇ ਪਾਣੀ ਅੱਜ ਆਪਣਾ ਲਗਭਗ ਤੀਜਾ ਚੱਲ ਪਿਆ, ਤੇ ਮੱਕੀ ਹਰੀ ਹੋ ਵੀ ਆਈ ਕਿਤੇ ਕਿਤੇ, ਕੋਈ ਕੋਈ ਦਾਣਾ ਹਰਾ ਨਿਕਲਿਆ ਆ, ਵਧੀਆ ਸੋਹਣੀ ਹਰੀ ਹੁੰਦੀ ਆਉਂਦੀ ਹੈਗੀ। ਤੇ ਬਈ ਆਉਣ ਵਾਲੇ ਟਾਈਮਾਂ 'ਚ ਸਾਨੂੰ ਸਾਰੇ ਤਜਰਬੇ ਦੱਸਾਂਗੇ, ਆਪਣੀ ਵੀਡੀਓ 'ਚ ਜਾਣਕਾਰੀ ਦੇਵਾਂਗੇ ਵੀ ਕਿਹੜਾ ਤਜਰਬਾ ਪਾਸ ਰਿਹਾ, ਕਿਹੜਾ ਸੁੰਡੀ ਤੋਂ ਜ਼ਿਆਦਾ ਦਿਨ ਆਪਾਂ ਨੂੰ ਬਚਾ ਰੱਖੂਗਾ। ਤੇ ਇੱਕ ਤਾਂ ਹੁਣ ਆਪਾਂ 2-3 ਕਨਾਲਾਂ ਤਲਾਈਆਂ ਜਮਾਂ ਕੋਈ ਬੀਜ ਨਹੀਂ ਪਾਇਆ, ਉਹ ਬੀਜ ਤਾਂ ਉਹਦੇ ਵਿੱਚ ਮਤਲਬ ਪਾਇਆ ਗਾ, ਕੋਈ ਮਤਲਬ ਉਹਦੇ ਵਿੱਚ ਰੇਹ ਨਹੀਂ ਪਾਇਆ, ਕੁਛ ਨਹੀਂ ਪਾਇਆ, ਆਹ ਰੇਹ ਵੀ ਪਾਇਆ, ਸੌਰੀ, ਵੀ ਦਵਾਈ ਨਹੀਂ ਲਾਈ, ਗਲਤ ਬੋਲ ਗਿਆ ਸੀ ਮੈਂ। ਆਹ ਦੇਖੋ ਮੱਕੀ ਹਰੀ ਹੋ ਗਈ ਆਪਣੀ, ਹਾਂ ਸੀ ਮੱਕੀ ਹਰੀ ਹੋਈ ਪਈ ਹੈਗੀ। ਤੇ ਉਹਦੇ ਵਿੱਚ ਆਪਾਂ ਕੋਈ ਦਵਾਈ ਨਹੀਂ ਪਾਈ, 2 ਗੱਟੇ DAP ਪਾ ਕੇ ਉਹ ਬੀਜ ਪਾ ਕੇ ਬੀਜਤਾ। 30 33 ਬੀਜਿਆ, ਇੱਕ ਸਟਾਰ ਕੰਪਨੀ ਦਾ 33 33 ਬੀਜ ਆ, ਸ਼ਾਇਦ 33 33 ਆ, ਮੈਂ ਭੁੱਲਦਾ ਨਾ ਹੋਵਾਂ, ਜੇ ਗਲਤ ਕਿਹਾ ਗਿਆ ਤਾਂ ਮਾਫ ਕਰ ਦਿਓ। ਤੇ ਆਪਾਂ ਉਹ ਵੀ ਬੀਜਿਆ ਗਾ, ਤੇ ਉਹਦਾ ਤੁਹਾਨੂੰ ਸਾਰਾ ਤਜਰਬਾ ਦੱਸਾਂਗੇ ਵੀ ਕਿਹੜੇ 'ਚ ਕੀ ਨੁਕਸ ਜ਼ਿਆਦਾ ਪੈਂਦਾ, ਕਿਹੜਾ ਵਧੀਆ, ਕਿਹੜੇ 'ਚ ਦਾਣੇ ਸਹੀ ਪੈਂਦੇ ਆ, ਕਿਹੜਾ ਘੱਟ ਟਾਈਮ 'ਚ ਤਿਆਰ ਹੁੰਦਾ ਗਾ, ਸਾਰਾ ਕੁਛ ਦੱਸਾਂਗੇ। ਵੀ ਉਹ 2 ਕਨਾਲਾਂ ਕਿੰਨਾ ਨਵਾਂ ਬੀਜ ਕਰਕੇ 30 33 ਸੀ ਪਿਛਲੇ ਸਾਲ ਵੀ ਲਾਇਆ ਸੀ, ਬਹੁਤ ਸੋਹਣੀ ਮੱਕੀ ਹੈਗੀ, ਵਧੀਆ ਕੱਦ ਹੋਇਆ ਸੀ, ਵਧੀਆ ਦਾਣੇ ਬਣੇ ਸੀ ਤੇ ਵਧੀਆ ਅਚਾਰ ਬਣਿਆ ਸੀ। ਕੁੱਲ ਮਿਲਾ ਕੇ ਵੀ ਯਾਰ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਹੈ ਨਾ। ਤੇ ਕਿਹੜੀਆਂ ਕਿਹੜੀਆਂ ਸਪਰੇਹਾਂ ਪਾਵਾਂਗੇ, ਕਿਹੜੇ ਕਿਹੜੇ ਕਿੰਨੇ ਪਾਣੀ, ਕਿੰਨੇ ਰੇਹ, ਸਾਰਾ ਕੁਛ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਉਹ ਆਪਣਾ ਬੀਜ ਉਹ ਸਾਹਮਣੇ ਬੀਜਿਆ ਹੋਇਆ ਹੈਗਾ, ਤੇ ਉੱਥੇ ਬੀਜ ਕੇ ਤੇ ਉਹ ਦੇਖਦੇ ਆ ਵੀ ਕੈ ਦਿਨ ਇਹ ਤੋਂ ਲੇਟ ਜਾਂ ਪਹਿਲਾਂ ਹਰਾ ਹੁੰਦਾ। ਲਗਭਗ ਸੇਮ ਜਿਹੇ ਦਿਨ ਹੀ ਬੀਜਿਆ, ਉਹ ਦੂਜੇ ਦਿਨ ਬੀਜਤਾ ਸੀਗਾ ਤੇ ਇਹ ਇੱਕ ਦਿਨ ਪਹਿਲਾਂ ਬੀਜਿਆ, ਉਹ ਦੂਜੇ ਦਿਨ ਬੀਜ ਕੇ ਤੇ ਪਾਣੀ ਇਕੱਠਾ ਲੱਗਿਆ ਗਾ ਸਾਰੀ ਮੱਕੀ ਨੂੰ, ਵੀ ਪਾਣੀ ਦੀ ਕੋਈ ਅਗੜ ਪਿਛ ਨਹੀਂ ਹੋਈ। 22 ਤਰੀਕ ਦੀ ਬੀਜੀ ਹੋਈ ਆ ਤੇ ਅੱਜ 27 ਹੋ ਗਈ, ਤੇ ਅੱਜ ਕਿਤੇ ਨਾ ਕਿਤੇ ਵੀ 21 ਨੂੰ ਬੀਜੀ ਸੀ, 22 ਨੂੰ ਪਾਣੀ ਦਾ ਇਹ 22 ਨੂੰ ਬਜਾਨ ਮੰਨੋ। ਤੇ ਅੱਜ ਕਿਤੇ ਨਾ ਕਿਤੇ ਮੱਕੀ ਹਰੀ ਹੋ ਗਈ, ਨਿਕਲ ਆਈ ਵੀ ਕੋਈ ਕੋਈ ਦਾਣਾ ਦਿਖਾਈ ਦੇਣ ਲੱਗ ਗਿਆ, ਜਿਹੜਾ ਮਾੜਾ ਮੋਟਾ ਹੋਸਾ ਪਿਆ ਹੈਗਾ ਵੀ ਪੂਰਾ ਕੱਲ੍ਹ ਨੂੰ ਚਮਕਾਰਾ ਮਾਰ ਜੂ। ਤੇ ਵੀਡੀਓ ਆਪਾਂ ਸਾਰੀਆਂ A to Z 4 ਤੱਕ ਪਾਵਾਂਗੇ ਵੀ ਕੀ ਇਹਦੇ 'ਤੇ ਆਪਾਂ ਕਿੰਨਾ ਖਰਚਾ ਕਰਿਆ, ਕਿੰਨਾ ਆਪਣੇ ਉੱਤੇ ਕਿਹੜੀ ਸਪਰੇਅ ਆਪਾਂ ਨੂੰ ਵਧੀਆ ਰਿਜ਼ਲਟ ਦੇਗੀ, ਕਿਹੜਾ ਯੂਰੀਆ ਆਪਾਂ ਪਾਣੀ 'ਚ ਘੋਲ ਕੇ ਪਾਇਆ ਸੀ ਪਿਛਲੇ ਸਾਲ ਵੀ, ਐਤਕੀ ਵੀ ਪਾਣੀ 'ਚ ਘੋਲ ਕੇ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਜੇ ਕਿਸੇ ਭਰਾ ਨੇ ਆਪਣੇ ਨੇ ਸਿੱਟਾ ਦਿੱਤਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵੀ ਸਿੱਟੇ ਵਾਲੇ ਤੇ ਪਾਣੀ ਵਾਲੇ 'ਚ ਕਿੰਨਾ ਕੁ ਫਰਕ ਪੈਂਦਾ। ਤੇ ਅੱਜ ਲਗਭਗ ਤੀਜਾ ਪਾਣੀ ਮੋੜਤਾ ਸੀ, ਖਾਲੀਆਂ ਹਜੇ ਗਿੱਲੀਆਂ ਪਈਆਂ ਸੀਗੀਆਂ ਵੀ ਚਲ ਪਤਲਾ ਪਤਲਾ ਵੀ ਕੇਰਾਂ ਫੇਰ ਦਿੰਦੇ ਆਂਗੇ ਵੀ ਸਾਰੀ ਇੱਕ ਸਾਰ ਹਰੀ ਹੋ ਜੂਗੀ। ਤੇ ਮੇਰੇ ਭਰਾ, ਜੇ ਕਦੇ ਵੀ ਤੁਸੀਂ ਕਿਸੇ ਦੇ ਆਖੇ ਲੱਗ ਕੇ ਮੱਕੀ ਨੂੰ ਔੜ ਨਾ ਲੱਗਣ ਦਿਓ। ਜੇ ਤੁਹਾਡੀ ਮੱਕੀ ਨੂੰ ਔੜ ਲੱਗ ਗਈ, ਉੱਥੇ ਹੀ ਸੁੰਡੀ ਤਿਆਰ ਹੋਣੀ ਆ, ਉੱਥੇ ਹੀ ਸਾਰਾ ਕੁਛ ਬੇਦ ਯਾਰ ਉਹਦੀ ਤਿਆਰ ਹੋਣਾ ਜਦੋਂ ਔੜ ਲੱਗ ਗਈ। ਤੇ ਪਾਣੀ ਵਿੱਚ ਕਹਿੰਦੇ ਵੀ ਦੋ ਪਾਣੀ ਤੇ ਅਸੀਂ ਹਰੀ ਕਰਾਂਗੇ, ਫਲਾਨਾ ਕਰਾਂਗੇ, ਬਾਈ ਇਹ ਕੋਈ ਚੱਕਰ ਨਹੀਂ, ਪਤਲਾ ਪਤਲਾ ਫੇਰੀ ਜਾਓ ਦੂਜੇ ਵੀ ਪਾਣੀ ਗਿੱਲੀ ਰੱਖੋ ਕੁੱਲ ਮਿਲਾ ਕੇ ਖਾਲੀ ਯਾਰ, ਵੀ ਇੱਥੋਂ ਆਹ ਥਾਂ ਨਾ ਸੁੱਕਣ ਦਿਓ। ਤੇ ਪਹਿਲਾਂ ਮੈਂ ਰੀਲਾਂ ਵੀ ਕਈ ਬਣਾ ਕੇ ਪਾਈਆਂ। ਤੇ ਇਹ ਸਾਰੀ ਇੰਨੀ ਕੁ ਮੇਰੀ ਜਾਣਕਾਰੀ ਵਾਲੀ ਵੀਡੀਓ ਸੀ। ਹੋਰ ਜਾਣਕਾਰੀ ਲਈ ਵੀਡੀਓ ਦੇਖਣ ਲਈ ਆਪਣਾ ਚੈਨਲ ਬਾਈ ਫੋਲੋ ਕਰ ਲਓ ਤੇ ਸਾਰੀ A to Z detail ਦੇਵਾਂਗੇ। ਮੂੰਗੀ ਵੀ ਬੀਜਾਂਗੇ, ਮੂੰਗੀ ਬਾਰੇ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਤੇ ਆਪਣਾ ਚੈਨਲ ਫੋਲੋ ਕਰਕੇ ਰੱਖ ਲਓ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ। ਤੇ ਸਾਰੇ ਭਰਾਵਾਂ ਦਾ ਧੰਨਵਾਦ ਜੀ।